ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖਾਂ ਦੀ ਹਾਅ ਬਣ ਕੇ। ਇਹ ਸਤਰਾਂ ਹਨ ਸ਼ਬਦਾਂ ਦੇ ਬੰਜਾਰੇ, ਪੰਜਾਬੀ ਜਗਤ ਦੇ ਸਿਤਾਰੇ Padam Shiri Surjeet Patar ji ਦੀਆਂ, ਜਿਹੜੇ ਅੱਜ ਅਚਾਨਕ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਆਪਣੇ ਸ਼ਬਦਾਂ ਦਾ ਵਣਜ ਕਰਦੇ ਕਰਦੇ ਅਚਾਨਕ ਸਦੀਵੀ ਵਿਛੋੜਾ ਦੇ ਗਏ। ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਮੈਂ ਜਿੰਨਾ ਕੁ ਵੀ ਪਾਤਰ ਸਾਹਿਬ ਨੂੰ ਪੜ੍ਹਿਆ ਤਾਂ ਮੈਨੂੰ ਇਹਨਾਂ ਦੀਆਂ ਲਿਖਤਾਂ ਦੇ ਵਿੱਚ ਵੀ ਦਰਦ ਨਜ਼ਰ ਆਇਆ। ਬੜੇ ਅਫਸੋਸ ਦੀ ਗੱਲ ਹੈ, ਅਸਹਿ ਦੁੱਖ ਹੈ ਉਹਨਾਂ ਦੇ ਚਾਹਣ ਵਾਲਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਤੇ ਹੋਣਾ ਹੀ ਹੈ, ਪਰ ਉਹਨਾਂ ਦੇ ਚਾਹਣ ਵਾਲਿਆਂ ਨੂੰ, ਪੰਜਾਬੀ ਜਗਤ ਨੂੰ, ਸਾਹਿਤਿਕ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਤੁਸੀਂ ਸੋਚ ਨਹੀਂ ਸਕਦੇ, ਇੱਕ ਇਨਸਾਨ ਤੁਹਾਨੂੰ ਮਿਲ ਕੇ ਜਾਂਦਾ ਤੇ ਦੂਸਰੇ ਦਿਨ ਸਵੇਰੇ ਤੁਹਾਨੂੰ ਖਬਰ ਮਿਲਦੀ ਆ ਕਿ ਉਹ ਤੇ ਅਲਵਿਦਾ ਕਹਿ ਗਿਆ ਇਸ ਦੁਨੀਆ ਨੂੰ। ਬਹੁਤ ਸਾਰੇ ਦੋਸਤਾਂ ਨਾਲ ਅੱਜ ਦਿਨੇ ਗੱਲਬਾਤ ਚੱਲਦੀ ਰਹੀ। ਦੱਸਿਆ ਕਿ ਕੱਲ੍ਹ ਬਰਨਾਲੇ ਦੇ ਪ੍ਰੋਗਰਾਮ ਦੇ ਵਿੱਚ ਸਾਨੂੰ ਮਿਲੇ, ਗੱਲਾਂ ਬਾਤਾਂ ਹੋਈਆਂ, ਕੁਛ ਐਸਾ ਨਹੀਂ ਲੱਗ ਰਿਹਾ ਸੀਗਾ ਕਿ ਪਾਤਰ ਸਾਹਿਬ ਚਲੇ ਜਾਣਗੇ, ਪਰ ਹੋਇਆ ਕੀ? ਹੋਇਆ ਇਹ, ਕੰਡਿਆਂ ਵਿੱਚ ਨਹੀਂ ਉਲਝੀਦਾ, ਕੰਡਿਆਂ ਵਿੱਚ ਨਹੀਂ ਉਲਝੀਦਾ, ਨਾ ਫੁੱਲਾਂ ਤੇ ਹੱਕ ਰੱਖੀਦਾ। ਕੰਡਿਆਂ ਵਿੱਚ ਨਹੀਂ ਉਲਝੀਦਾ, ਨਾ ਫੁੱਲਾਂ ਤੇ ਹੱਕ ਰੱਖੀਦਾ, ਬਸ ਹਵਾ ਹੀ ਹੋ ਜਾਈਦਾ ਇਸ ਸੰਸਾਰ ਚੋਂ ਗੁਜ਼ਰਨ ਲੱਗਿਆਂ।
ਜੋ ਲਿਖ ਕੇ ਗਏ ਉਸ ਨੂੰ ਅਸਲੀ ਜਾਮਾ ਦੇ ਗਏ, ਉਸ ਨੂੰ ਪ੍ਰੈਕਟੀਕਲ ਰੂਪ ਦੇ ਗਏ, ਵਾਕਿਆ ਹੀ ਹਵਾ ਹੋ ਗਏ। ਸੋ ਬਹੁਤ ਵੱਡਾ ਘਾਟਾ ਹੈ ਇਹ ਸਾਹਿਤਿਕ ਯੁੱਗ ਦੇ ਵਿੱਚ, ਸਾਡੇ ਸਾਹਿਤਿਕ ਖੇਤਰ ਦੇ ਵਿੱਚ ਇਸ ਕਲਮ ਦਾ ਚਲੇ ਜਾਣਾ, ਇਸ ਸ਼ਖਸੀਅਤ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਅਲਵਿਦਾ ਪਾਤਰ ਸਾਹਿਬ, ਅਲਵਿਦਾ, ਅਲਵਿਦਾ ਪਾਤਰ ਸਾਹਿਬ। ਦਿਲ ਦੀ ਤਮੰਨਾ ਦਿਲ 'ਚ ਰਹਿ ਗਈ ਸਾਡੇ। ਦੋ ਵਾਰ ਕੋਸ਼ਿਸ਼ ਕੀਤੀ ਤੁਹਾਨੂੰ ਮਿਲਣ ਦੀ, ਸਬੱਬ ਨਹੀਂ ਬਣਿਆ। ਸਾਡੇ ਦਿਲ ਦੀਆਂ ਦਿਲ ਵਿੱਚ ਹੀ ਰਹਿ ਗਈਆਂ। ਅਲਵਿਦਾ ਪਾਤਰ ਸਾਹਿਬ, ਅਲਵਿਦਾ।